Bhai Ranjit Singh Dhadrianwale Sri Akal Takht Sahib ਵਿਖੇ ਪਹੁੰਚੇ। ਦੱਸਦੀਏ ਕਿ ਭਾਈ ਰਣਜੀਤ ਸਿੰਘ Sri Akal Takht Sahib ਦੇ ਵਿੱਚ ਪੇਸ਼ ਹੋਏ ਨੇ। ਇਸ ਦੌਰਾਨ ਹੀ ਉਹਨਾਂ ਨੇ ਆਪਣੀਆਂ ਹੋਈਆਂ ਵੀ ਇਸ ਦੌਰਾਨ ਉਹਨਾਂ ਨੇ ਆਪਣੇ ਵੱਲੋਂ ਹੋਈਆਂ ਭੁੱਲਾਂ ਲਈ ਮੁਆਫੀ ਵੀ ਮੰਗੀ ਹੈ। ਇਸ ਮਗਰੋਂ ਪੰਜ ਸਿੱਖ ਸਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਹੀ ਉਹਨਾਂ ਦੇ ਪ੍ਰਚਾਰ ਤੇ ਲੱਗੀ ਰੋਕ ਹੈ ਜਿਹੜੀ ਹੁਣ ਹਟਾ ਦਿੱਤੀ ਗਈ ਹੈ। Sri Akal Takht Sahib ਦੀ ਫਸੀਲ ਤੋਂ ਫੈਸਲਾ ਸੁਣਾਉਂਦਿਆਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਹੈ ਕਿ ਪੰਜ ਸਿੰਘ ਸਹਿਬਾਨਾਂ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਖਿਮਾ ਨੂੰ ਪ੍ਰਵਾਨ ਕਰ ਲਿਆ। ਉਹਨਾਂ ਨੂੰ ਅਗਾਂਹ ਤੋਂ ਸਿੱਖ ਰਹਿਤ ਮਰਿਆਦਾ, ਪੰਥਕ ਰਵਾਇਤਾਂ ਅਤੇ ਪਰੰਪਰਾਵਾਂ ਅਨੁਸਾਰ ਸਿੱਖੀ ਪ੍ਰਚਾਰ ਕਰਨ ਦਾ ਆਦੇਸ਼ ਜਾਰੀ ਕੀਤਾ ਗਿਆ। ਉਹਨਾਂ ਨੂੰ ਇਹ ਵੀ ਆਦੇਸ਼ ਦਿੱਤੇ ਗਏ ਨੇ ਕਿ ਗੁਰੂ ਦੇ ਸਰੋਵਰਾਂ ਵਿਰੁੱਧ ਕੋਈ ਵੀ ਬਿਆਨੀ ਨਾ ਕੀਤੀ ਜਾਵੇ, ਸਾਖੀਆਂ ਅਤੇ ਗੁਰੂ ਇਤਿਹਾਸ ਸੁਣਾਇਆ ਜਾਵੇ, ਸਮੁੱਚੀ ਸਿੱਖ ਕੌਮ ਨੂੰ ਇਕਜੁੱਟ ਕਰਨ ਦੇ ਉਪਰਾਲੇ ਕੀਤੇ ਜਾਣ, ਕਿਸੇ ਜਥੇਬੰਦੀ ਖਿਲਾਫ ਨਿੱਜੀ ਟਿੱਪਣੀਆਂ ਨਾ ਕੀਤੀਆਂ ਜਾਣ। ਭਾਈ ਰਣਜੀਤ ਸਿੰਘ ਢੱਡਰੀਆਂ ਨੇ ਫਸੀਲ ਅੱਗੇ ਖੜ ਕੇ ਇਹ ਗੱਲਾਂ ਨੇ ਜਿਹੜੀਆਂ ਪ੍ਰਵਾਨ ਕੀਤੀਆਂ ਨੇ। ਇਸ ਉਪਰੰਤ ਪੰਜ ਸਿੰਘ ਸਹਿਬਾਨਾਂ ਵੱਲੋਂ ਰਣਜੀਤ ਸਿੰਘ ਵੱਲੋਂ ਪ੍ਰਚਾਰ ਕੀਤੇ ਜਾਣ ਤੇ ਲੱਗੀ ਰੋਕ ਵੀ ਹੈ ਜਿਹੜੀ ਹਟਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੂੰ Sri Akal Takht Sahib ਵਿਖੇ ਪੰਜ ਸੌ ਇੱਕ ਰੁਪਏ ਦੀ ਦੇਗ ਕਰਵਾ ਕੇ ਸੀਸ ਨਿਵਾ ਕੇ ਜਾਣ ਲਈ ਆਖ ਦਿੱਤਾ ਗਿਆ ਹੈ।
ਹਰਵਿੰਦਰ ਸਿੰਘ, ਤੁਸੀਂ ਜੋ ਗੈਰ ਵਾਜਬ ਟਿੱਪਣੀਆਂ ਕੀਤੀਆਂ ਵਿਦਵਾਨਾਂ ਦੇ ਪ੍ਰਤੀ ਜਾਂ ਸਿੰਘ ਸਾਹਿਬਾਨਾਂ ਦੇ ਪ੍ਰਤੀ, ਉਹਦੀ ਖਿਮਾ ਜਾਚਨਾ ਕਰਦੇ ਹੋ?
ਮੈਂ ਆਪਣੀ ਚਿੱਠੀ ਦੇ ਵਿੱਚ ਅਤੀ ਦੁੱਖ ਦੁੱਖ ਵਿੱਚ ਆ ਕੇ, ਜਿਸ ਵਕਤ ਇੱਕ ਰਾਗੀ ਸਿੰਘ ਨੇ ਮੈਨੂੰ ਦੱਸਿਆ ਵੀ ਪਚਾਸੀ ਪਰਸੈਂਟ ਸਿੱਖੀ ਜਿਹੜੀ ਹੈ ਇਹ ਪਿੰਡਾਂ ਚੋਂ ਅਲੋਪ ਹੋ ਚੁੱਕੀ ਹੈ, ਤਾਂ ਬੜੀ ਤਕਲੀਫ ਹੋਈ ਸੁਣ ਕੇ। ਉਸ ਤਕਲੀਫ ਨੂੰ ਮੈਂ ਦਬਾ ਨਹੀਂ ਸਕਿਆ। ਉਹ ਮੈਂ ਚਿੱਠੀ ਜਿਹੜੀ ਹੈ ਲਿਖੀ ਹੈ, ਸਿਨੇਮਰ ਬੇਨਤੀ ਕੀਤੀ ਹੈ।
ਤੁਸੀਂ ਚਲੋ ਹਰਵਿੰਦਰ ਸਿੰਘ
ਔਰ ਔਰ ਮੈਂ ਉਹਦੇ ਵਿੱਚ ਚੇਤ ਅਚੇਤ ਕੋਈ ਐਸਾ ਸ਼ਬਦ ਲਿਖਿਆ ਗਿਆ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹਦੀ ਮੈਂ ਬਿਨਾਂ ਸ਼ਰਤ ਮਾਫੀ ਦਾ ਖਾਸਗਾਰ ਹਾਂ।
ਤੁਸ ਤੁਸੀਂ ਮਾਫੀ ਮੰਗਦੇ ਹੋ?
ਹਾਂਜੀ ਹਾਂਜੀ,
ਤੁਸੀਂ ਖਿਮਾ ਜਾਚਨਾ ਕਰਦੇ ਹੋ?
ਮੈਂ ਦਿਲ ਤੋਂ ਖਿਮਾ ਜਾਚਨਾ ਕਰਦਾ ਜੇ ਤੁਹਾਨੂੰ ਉਹ ਗੱਲ ਚੰਗੀ ਨਹੀਂ ਲੱਗੀ, ਪਰ ਮੈਂ ਗੱਲ ਇਤਨੀ ਜਿਹੀ ਕੀਤੀ ਹੈ ਬਈ ਪ੍ਰਚਾਰ ਦਾ ਸਾਧਨ ਜਿਹੜਾ ਉਹ ਠੀਕ ਬਣਾਓ।
ਚਲੋ ਤੁਸੀਂ ਖਿਮਾ ਜਾਚਨਾ ਕਰਦੇ ਹੋ,
ਹਾਂਜੀ, ਮੈਂ ਅੱਗੋਂ ਤੋਂ ਨਹੀਂ ਕਹਾਂਗਾ ਕਿਸੇ ਨੂੰ ਬਈ ਤੂੰ ਪ੍ਰਚਾਰ ਕਰ।
ਠੀਕ ਹੈ ਜੀ। ਹਰਵਿੰਦਰ ਸਿੰਘ ਸਰਨਾ, ਇਹਨਾਂ ਨੇ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗੀ ਇਹਨਾਂ ਨੇ Sri Akal Takht Sahib. ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਰਿਪੀਟ ਕਰਾ ਦਿੰਦੇ ਆਪਾਂ। ਤੁਸੀਂ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ, ਉਹਦੀ ਮਾਫੀ ਮੰਗਦੇ ਹੋ?
ਮੈਂ ਚੇਤ ਚੇਤ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਉਹਦੀ ਮੈਂ ਮਾਫੀ ਦਾ ਖਾਸਗਾਰ ਹਾਂ।
ਠੀਕ ਹੈ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਹਰਵਿੰਦਰ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਵਿਦਵਾਨਾਂ ਤੇ ਪੰਜ ਸਿੰਘ ਸਾਹਿਬਾਨ ਸੰਬੰਧੀ ਕੀਤੀਆਂ ਗੈਰ ਵਾਜਬ ਟਿੱਪਣੀਆਂ ਦੇ ਸਬੰਧ 'ਚ ਅੱਜ ਪੇਸ਼ ਹੋ ਕੇ ਇੱਥੇ ਖਿਮਾ ਜਾਚਨਾ ਕੀਤੀ ਆ। ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਇਹ ਗਿਆਰਾਂ ਦਿਨ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ, ਦੋ ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਦੇ ਪਾਠ ਕਰਨਗੇ। ਇਹਨਾਂ ਦੀ ਸਰੀਰਕ ਹਾਲਤ ਦੇ ਮੱਦੇਨਜ਼ਰ ਇਹ ਗਿਆਰਾਂ ਦਿਨ ਬਾਅਦ ਆਪਣੇ ਪਾਠ ਦੀ ਸੇਵਾ ਕਰਨ ਤੋਂ ਬਾਅਦ ਇਹ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ ਪੰਜ ਸੌ ਇੱਕ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ ਤੁਹਾਨੂੰ?
ਪਰਵਾਨ।
Bureau report, Ludhiana live.